ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ, ਮੈਂ ਇੱਕ ਬੜੇ ਸਰਮੌਰ ਪ੍ਰਚਾਰਕ ਦੀ ਜ਼ੁਬਾਨੋਂ ਸੁਣਿਆ ਵੀ ਭਾਈ ਵੀਰ ਸਿੰਘ ਜੀ ਆਪਣੇ ਨਾਨਾ ਜੀ ਦੇ ਨਾਲ ਕਿਤੇ ਜਾ ਰਹੇ ਸਨ। ਚਲਦਿਆਂ ਚਲਦਿਆਂ ਰਾਹ ਦੇ ਅੰਦਰ ਉਹਨਾਂ ਨੂੰ ਇੱਕ ਸਾਧੂ ਮਿਲ ਗਿਆ। ਵੇਖੋ, ਜਿਨ੍ਹਾਂ ਨੇ ਸਾਧੂ ਦੀ ਮਹਿਮਾ ਕਰਨੀ ਹੁੰਦੀ ਹੈ ਨਾ, ਉਹ ਕਿਸੇ ਨਾ ਕਿਸੇ ਬੁਲਾਰੇ ਦੇ ਨਾਲ, ਲੇਖਕ ਦੇ ਨਾਲ ਕਹਾਣੀ ਜੋੜ ਦਿੰਦੇ ਨੇ ਜਾਂ ਬਣਾ ਲੈਂਦੇ ਨੇ, ਕੋਈ ਵੀ ਕਾਲਪਨਿਕ ਪਾਤਰ ਬਣਾ ਕੇ ਕਹਾਣੀ ਤਿਆਰ ਕਰ ਲੈਂਦੇ ਨੇ ਤਾਂ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਸਕੇ, ਲੋਕਾਂ ਦੀਆਂ ਜੇਬਾਂ ਟਟੋਲੀਆਂ ਜਾ ਸਕਣ। ਉਹ ਕਹਿੰਦਾ ਹੈ ਵੀ ਰਾਹ ਦੇ ਅੰਦਰ ਜਾਂਦਿਆਂ ਜਾਂਦਿਆਂ ਨਾਨਾ ਜੀ ਦੇ ਨਾਲ ਜਾ ਰਿਹਾ ਸੀ ਭਾਈ ਵੀਰ ਸਿੰਘ, ਤੇ ਨਾਨੇ ਨੇ ਸਾਧੂ ਨੂੰ ਕਹਿ ਦਿੱਤਾ ਵੀ ਇਹ ਮੇਰੇ ਆਖੇ ਨਹੀਂ ਲੱਗਦਾ। ਅਖੇ ਸਾਧੂ ਨੇ ਉਹਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਿਆ ਤੇ ਬਾਅਦ ਵਿੱਚ ਉਹ ਵੀਰ ਸਿੰਘ ਜਿਹੜਾ ਜੇ ਬਚਪਨ ਵਿੱਚ ਉਹਦੀਆਂ ਅਖੇ ਪਰਕਰਮਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਵਾਰ-ਵਾਰ ਪਰਕਰਮਾ ਕਰੀ ਜਾਏ ਤੇ ਨਾਲ ਇਹ ਕਹੀ ਜਾਵੇ ਹੋ ਗਿਆ, ਹੋ ਗਿਆ, ਹੋ ਗਿਆ। ਅਖੇ ਸੱਤ ਕੁ ਪਰਕਰਮਾ ਕੀਤੀਆਂ ਤੇ ਬਾਅਦ ਵਿੱਚ ਉਹਨੇ ਕਿਹਾ ਵੀ ਹੋ ਗਿਆ। ਜਿੰਨਾ ਗਿਆਨ ਸੀ ਅਖੇ ਉਹ ਸਾਰੇ ਦਾ ਸਾਰਾ ਬਾਣੀ ਦਾ ਗਿਆਨ ਵੀਰ ਸਿੰਘ ਦੇ ਅੰਦਰ ਭਰ ਦਿੱਤਾ। ਜਿੰਨਾ ਸਿਧਾਂਤ ਸੀ, ਜਿੰਨੀ gurmat ਸੀ, ਜਿੰਨੀ gurbani ਦੀ ਨੌਲੇਜ ਸੀ, ਅਖੇ ਉਹ ਵੀਰ ਸਿੰਘ ਦੇ ਅੰਦਰ ਭਰ ਦਿੱਤੀ। ਠੀਕ ਹੈ, ਜੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਕ ਬਾਣੀ ਤੇ ਉਹਨਾਂ ਦਾ ਪਵਿੱਤਰ ਇਤਿਹਾਸ, ਗੁਰ ਇਤਿਹਾਸ ਸਾਡੇ ਕੋਲ ਨਾ ਹੁੰਦਾ, ਅਸੀਂ ਤੁਹਾਡੀਆਂ ਇਹਨਾਂ ਯਬਲੀਆਂ ਨੂੰ ਇਤਿਹਾਸ ਮੰਨ ਵੀ ਲੈਂਦੇ, ਸੁਣ ਵੀ ਲੈਂਦੇ ਤੇ ਅੱਖਾਂ ਬੰਦ ਕਰਕੇ ਕਿਸੇ ਨਾ ਕਿਸੇ ਸਾਧੂ ਦੇ ਖੁਰੜੇ ਕੁੱਟਣੇ ਸ਼ੁਰੂ ਕਰ ਦਿੰਦੇ। ਪਰ ਕਰੀਏ ਕੀ, ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਸੂਝ ਦਿੱਤੀ ਹੈ, ਸਾਡੇ ਅੰਦਰ ਜੋਤ ਜਗਾਈ ਹੈ ਤੇ ਕਾਹਦੀ ਜਗਾਈ ਹੈ? gurbani ਗਿਆਨ ਦੀ ਜਗਾਈ ਹੈ। ਮੈਂ ਬੜਾ ਸੋਚਦਾ ਰਿਹਾ ਵੀ ਇਹ ਗੱਲ ਕੀਤੀ ਕਿਉਂ ਗਈ, ਤੇ ਇਹ ਗੱਲ ਤਾਂ ਕੀਤੀ ਗਈ ਕਿਉਂਕਿ ਇੱਕ ਸਾਧੂ ਦੀ ਮਹਿਮਾ ਤੇ ਬਣਾਉਣੀ ਹੈ ਨਾ, ਭਾਵੇਂ ਝੂਠ ਘੜੋ ਸੱਚ ਘੜੋ, ਜਿੱਦਾਂ ਮਰਜ਼ੀ ਸੱਜਾ ਖੱਬਾ ਕਰੋ, gurbani ਨੂੰ ਢਾਹ ਲੱਗੇ, ਸਿਧਾਂਤ ਨੂੰ ਢਾਹ ਲੱਗੇ, ਮਾਣ ਮਰਿਆਦਾ ਨੂੰ ਢਾਹ ਲੱਗੇ, ਲੱਖ ਵਾਰ ਲੱਗੇ, ਉਹਨਾਂ ਨੂੰ ਤੇ ਇਹ ਚਾਹੀਦਾ ਵੀ ਕਿਸੇ ਬੰਦੇ ਦੀ ਉਸਤਤ ਹੋਣੀ ਚਾਹੀਦੀ, ਸਾਧੂ ਦੀ ਮਹਿਮਾ ਕਰਨੀ ਹੈ ਜਿੱਦਾਂ ਮਰਜ਼ੀ ਕੀਤੀ ਜਾਏ, ਔਰ ਉਹਨਾਂ ਨੇ ਕਰ ਦੇਣੀ ਹੈ। ਤੇ ਸਾਡੇ ਲੋਕ ਵੀ ਬਹੁਤ ਸਾਰੇ ਇੱਦਾਂ ਦੇ ਨੇ, ਉਹਨਾਂ ਨੇ ਅੱਖਾਂ ਬੰਦ ਕਰਕੇ ਸਿਰ ਹਿਲਾ ਦੇਣਾ ਹੈ ਤੇ ਉਹ ਗੱਲ ਨੂੰ ਸੁਣ ਲੈਣਾ ਹੈ, ਜੈਕਾਰੇ ਵੀ ਛੱਡ ਦੇਣੇ ਨੇ। ਉਹਦਾ ਕਾਰਨ ਇਹ ਹੈ ਕਿ ਉਹਨਾਂ ਨੂੰ gurbani ਦਾ ਇਲਮ ਨਹੀਂ ਹੈ, gurbani ਦਾ ਗਿਆਨ ਨਹੀਂ ਹੈ, gurbani ਨੂੰ ਖੁਦ ਪੜ੍ਹਿਆ ਨਹੀਂ ਹੈ, gurbani ਨੂੰ ਸੁਣਿਆ ਤੇ ਸਮਝਿਆ ਨਹੀਂ ਹੈ। ਉਹਨਾਂ ਵੀ ਅੱਖਾਂ ਬੰਦ ਕਰਕੇ ਬਸ ਸੁਣ ਲੈਣਾ ਤੇ ਹਾਂਜੀ ਹਾਂਜੀ ਕਹਿ ਦੇਣਾ। ਤੋ ਮੈਂ ਸੋਚਦਾ ਰਿਹਾ ਸੋਚਦਾ ਰਿਹਾ, ਦੋ ਚਾਰ ਪੰਜ ਨੁਕਤੇ ਮੇਰੇ ਸਾਹਮਣੇ ਆ ਗਏ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੇ ਚਾਹੁੰਦਾ। ਤੁਸੀਂ ਵੀ ਉਹਨਾਂ ਨੁਕਤਿਆਂ ਨੂੰ ਸੁਣ ਲਿਓ ਤੇ ਫੈਸਲਾ ਕਰ ਲਿਓ ਵੀ ਇਸ ਗੱਲ ਦੇ ਅੰਦਰ ਸੱਚ ਕਿੰਨਾ ਹੈ ਤੇ ਝੂਠ ਕਿੰਨਾ ਹੈ। ਨੰਬਰ ਇੱਕ ਦੇ ਉੱਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਵਾਸਤੇ ਮੰਨਦੇ ਹਾਂ ਵੀ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਭਾਵੇਂ ਇਹ ਬਚਨ ਭੱਟਾਂ ਨੇ ਗੁਰੂ ਅਮਰਦਾਸ ਸਾਹਿਬ ਜੀ ਲਈ ਕਹੇ ਨੇ, ਪਰ ਆਪਾਂ ਅਕਸਰ ਕਹਿੰਦੇ ਹਾਂ ਵੀ ਗੁਰੂ ਨਾਨਕ ਸਾਹਿਬ ਜੀ ਪਾਰ ਬ੍ਰਹਮ ਦਾ ਰੂਪ ਨੇ। ਉਹਨਾਂ ਕੋਲ ਬੜੀ ਰੱਬੀ ਰਹਿਮਤ ਹੈ, ਬੜੀ ਕਿਰਪਾ ਹੈ, ਬਹੁਤ ਖਜ਼ਾਨਾ ਨਿਰੰਕਾਰ ਦਾ ਉਹਨਾਂ ਦੇ ਕੋਲ ਸੀ, ਜਿਹਦੇ ਨਾਲ ਉਹ ਜਗਤ ਜਲੰਦੇ ਨੂੰ ਤਾਰਦੇ ਰਹੇ। ਆਪਾਂ ਇਹ ਮੰਨਦੇ ਹਾਂ, ਖੁਦਾਈ ਰੂਹ ਮੰਨਦੇ ਹਾਂ। ਤੇ ਮੈਂ ਸੋਚਦਾ ਰਿਹਾ ਤੇ ਸੋਚਦਾ ਇਹ ਰਿਹਾ ਵੀ ਆਹ ਜਿਹੜੀ ਪਰਕਰਮਾ ਕਰਕੇ ਗਿਆਨ ਦੇਣ ਵਾਲਾ ਮੰਤਰ ਹੈ, ਪਰਕਰਮਾ ਕਰਕੇ ਗਿਆਨ ਦੇਣ ਵਾਲੀ ਜੁਗਤ ਹੈ, ਇਹ ਜਿਹੜਾ ਤੌਰ ਤਰੀਕਾ ਹੈ, ਸ਼ਾਇਦ ਰੱਬ ਨੇ ਗੁਰੂ ਨਾਨਕ ਸਾਹਿਬ ਜੀ ਕੋਲੋਂ ਲੁਕਾ ਲਿਆ ਹੋਵੇ। ਫਿਰ ਇੱਥੇ ਆਣ ਕੇ ਨਾ ਮੈਨੂੰ ਇੱਕ ਗੱਲ ਚੇਤੇ ਆ ਜਾਂਦੀ ਆਮ ਸਮਾਜ ਦੇ ਅੰਦਰ। ਉਹ ਗੱਲ ਇਹ ਚੇਤੇ ਆਉਂਦੀ ਹੈ ਵੀ ਕਹਿੰਦੇ ਨੇ ਵੀ ਕਿਸੇ ਕਾਰੀਗਰ ਦਾ, ਕਿਸੇ ਮਿਸਤਰੀ ਦਾ ਕੋਈ ਸ਼ਾਗਿਰਦ ਪੈ ਜਾਏ ਨਾ, ਤੇ ਮਿਸਤਰੀ ਇੱਕ ਨਾ ਇੱਕ ਗੁਣ ਆਪਣੇ ਕੋਲ ਰੱਖ ਲੈਂਦਾ ਹੈ, ਇਸ ਕਰਕੇ ਵੀ ਮੇਰਾ ਸ਼ਾਗਿਰਦ ਕਿਧਰੇ ਮੇਰੇ ਨਾਲੋਂ ਅੱਗੇ ਨਾ ਨਿਕਲ ਜਾਏ। ਤੇ ਜਦੋਂ ਕਿਧਰੇ ਲੋਕ ਗੱਲ ਕਹਿਣਾ ਸ਼ੁਰੂ ਕਰਨ ਨਾ ਵੀ ਤੇਰਾ ਸ਼ਾਗਿਰਦ ਤੇਰੇ ਨਾਲੋਂ ਅੱਗੇ ਨਿਕਲ ਗਿਆ, ਤੇ ਉਹ ਕਹਿੰਦਾ ਉਹਨੂੰ ਕਹੋ ਵੀ ਆਹ ਕੰਮ ਕਰਕੇ ਵਿਖਾਏ। ਇੱਕ ਨਾ ਇੱਕ ਗੁਣ ਆਮ ਪ੍ਰਚਲਿਤ ਹੈ, ਜਿਵੇਂ ਪਿੰਡ ਦੇ ਅੰਦਰ, ਸ਼ਹਿਰਾਂ ਦੇ ਅੰਦਰ, ਪਿੰਡਾਂ ਦੇ ਅੰਦਰ, ਆਮ ਦਿਹਾਤ ਦੇ ਅੰਦਰ ਇਹ ਗੱਲ ਪ੍ਰਚਲਿਤ ਹੈ ਵੀ ਮਿਸਤਰੀ ਇੱਕ ਨਾ ਇੱਕ ਗੁਣ ਆਪਣੇ ਕੋਲ ਰੱਖ ਲੈਂਦਾ ਹੈ, ਸਾਰੇ ਗੁਣ ਆਪਣੇ ਸ਼ਾਗਿਰਦ ਦੇ ਪੱਲੇ ਨਹੀਂ ਪਾਉਂਦਾ। ਤੇ ਮੈਂ ਇਹ ਸੋਚਦਾ ਰਿਹਾ ਵੀ ਰੱਬ ਜੀ, ਤੁਸੀਂ ਵੀ ਇਹ ਚਲਾਕੀ ਕੀਤੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ, ਜਿਨ੍ਹਾਂ ਨੂੰ ਅਸੀਂ ਤੁਹਾਡਾ ਰੂਪ ਮੰਨਦੇ ਹਾਂ, ਵੀ ਤੁਸੀਂ ਵੀ ਇਹ ਚਲਾਕੀ ਖੇਡੀ ਵੀ ਗੁਰੂ ਨਾਨਕ ਜੀ ਨੂੰ ਇਹ ਮੰਤਰ ਤੁਸੀਂ ਦਿੱਤਾ ਹੀ ਨਹੀਂ ਵੀ ਪਰਕਰਮਾ ਕਰਕੇ ਕਿਸੇ ਨੂੰ ਗਿਆਨਵਾਨ ਕੀਤਾ ਜਾ ਸਕਦਾ। ਤੁਸੀਂ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਇਹੀ ਦਗਾ ਕੀਤਾ ਰੱਬ ਜੀ ਨੇ ਬਈ ਉਹ ਪਰਕਰਮਾ ਕਰਕੇ ਸਾਰਾ ਗਿਆਨ, ਸਾਰੀ ਰਹਿਮਤ, ਸਾਰੀ ਕਲਾ ਅਗਲੇ ਦੇ ਅੰਦਰ ਭਰ ਦੇਣ, ਅਗਲੇ ਦੇ ਅੰਦਰ ਠੋਸ ਦੇਣ। ਇਹ ਗਿਆਨ, ਇਹ ਕਲਾ, ਇਹ ਮੰਤਰ ਗੁਰੂ ਨਾਨਕ ਸਾਹਿਬ ਕੋਲ ਨਹੀਂ ਸੀ? ਮੈਂ ਤੁਹਾਡੇ ਤੇ ਸਵਾਲ ਕਰਨਾ। ਦੂਜੀ ਗੱਲ, ਗੁਰੂ ਨਾਨਕ ਸਾਹਿਬ ਜੀ ਦੇ ਦੋ ਪੁੱਤ ਨੇ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ। ਤੇ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਇਹ ਮੰਤਰ ਨਹੀਂ ਸੀ? ਉਹਨਾਂ ਨੇ ਪਰਕਰਮਾ ਨਾ ਸ੍ਰੀ ਚੰਦ ਦੀਆਂ ਕੀਤੀਆਂ, ਨਾ ਲਖਮੀ ਦਾਸ ਦੀਆਂ ਕੀਤੀਆਂ। ਪਰਕਰਮਾ ਹੀ ਕਰਨੀਆਂ ਸੀ, ਕਿੰਨਾ ਸੱਤ ਪਰਕਰਮਾ ਕਰਨੀਆਂ ਸੀ, ਦੋ ਮਿੰਟ ਦਾ ਸਮਾਂ, ਚਲੋ ਸੱਤ ਮਿੰਟ ਦਾ ਸਮਾਂ ਲਾ ਲਓ ਵੀ ਉਹਦੇ ਅੰਦਰ ਕੋਈ ਹੋਰ ਮੰਤਰ ਪੜਨਾ ਹੋਏਗਾ, ਕੋਈ ਫੂਕ ਮਾਰਨੀ ਹੋਏਗੀ, ਕੁਝ ਕਰਨਾ ਹੋਏਗਾ। ਤੇ ਉਹ ਦੋ ਮਿੰਟ ਦਾ ਸਮਾਂ ਗੁਰੂ ਨਾਨਕ ਸਾਹਿਬ ਆਪਣੇ ਪੁੱਤਾਂ ਨੂੰ ਨਾ ਦੇ ਸਕੇ। ਜਦੋਂ ਉਹ ਉਲਟੇ ਉਲਟੇ ਰਾਹ ਤੇ ਤੁਰਨੇ ਸ਼ੁਰੂ ਹੋਏ, ਗੁਰੂ ਦੀ ਵਿਰੋਧਤਾ ਦੇ ਵਿੱਚ ਖੜੇ ਹੋਏ, ਗੁਰੂ ਦੇ ਉਲਟ ਚੱਲਣਾ ਸ਼ੁਰੂ ਹੋਏ, ਗੁਰੂ ਅੰਗਦ ਸਾਹਿਬ ਜੀ ਦੇ ਵਿਰੋਧ ਵਿੱਚ ਰਹੇ, ਤੇ ਗੁਰੂ ਨਾਨਕ ਸਾਹਿਬ ਪਰਕਰਮਾ ਕਰਕੇ ਉਹਨਾਂ ਨੂੰ ਗਿਆਨ ਨਹੀਂ ਸਨ ਦੇ ਸਕਦੇ? ਉਹਨਾਂ ਨੇ ਉਹਨਾਂ ਨੂੰ ਗਿਆਨ ਕਿਉਂ ਨਾ ਦਿੱਤਾ? ਚਲੋ ਗੱਲ ਨੂੰ ਇੱਥੇ ਆਪਾਂ ਰੋਕਦੇ ਨਹੀਂ ਹਾਂ।
ਗੁਰੂ ਅੰਗਦ ਸਾਹਿਬ ਜੀ ਦੇ ਦੋ ਸਾਹਿਬਜ਼ਾਦੇ ਨੇ, ਬਾਬਾ ਦਾਤੂ ਜੀ, ਬਾਬਾ ਦਾਸੂ ਜੀ। ਤੇ ਗੁਰੂ ਅੰਗਦ ਸਾਹਿਬ ਜਦੋਂ ਗੁਰਗੱਦੀ ਬਖਸ਼ਦੇ ਨੇ ਤੇ ਬਾਹਰੋਂ ਇੱਕ ਸੇਵਾਦਾਰ ਨੂੰ ਸੱਦਦੇ ਨੇ, ਤਿਆਰ ਕੀਤਾ ਗਿਆ ਸੇਵਾ ਜਿਹੜੇ ਕਰਦੇ ਸਨ, ਜਿਹਦਾ ਨਾਮ ਬਾਬਾ ਅਮਰਦਾਸ। ਗੱਦੀ ਗਈ ਬਾਬਾ ਅਮਰਦਾਸ ਕੋਲ, ਗੱਦੀ ਗਈ ਗੁਰੂ ਅਮਰਦਾਸ ਦੇ ਕੋਲ। ਤੇ ਕੀ ਉਹ ਆਪਣੇ ਪੁੱਤਰਾਂ ਨੂੰ, ਜਿਹੜੇ ਪੁੱਤਰ ਗੁਰੂ ਅਮਰਦਾਸ ਜੀ ਦੇ ਵਿਰੋਧ ਵਿੱਚ ਚੱਲਦੇ ਰਹੇ, ਆਪਣੇ ਪੁੱਤਰਾਂ ਦੇ ਚਾਰ ਚੁਫੇਰੇ ਪਰਕਰਮਾ ਕਰਕੇ ਉਹਨਾਂ ਨੂੰ ਗਿਆਨ ਯਾਫਤਾ ਨਹੀਂ ਸਨ ਕਰ ਸਕਦੇ? ਗਿਆਨ ਵਾਲਾ ਨਹੀਂ ਸਨ ਬਣਾ ਸਕਦੇ? ਪਰਕਰਮਾ ਕਿਉਂ ਨਾ ਕੀਤੀਆਂ? ਇਸ ਤੋਂ ਅੱਗੇ ਚੱਲਦੇ ਹਾਂ। ਗੁਰੂ ਅਰਜਨ ਸਾਹਿਬ ਦੀਆਂ ਪਰਕਰਮਾ, ਗੁਰੂ ਅਰਜਨ ਸਾਹਿਬ ਧੀਰਮਲ ਦੀ ਪਰਕਰਮਾ ਕਰ ਲੈਂਦੇ। ਚਲੋ ਹੋਰ ਗੱਲ ਨੂੰ ਕਰਨੇ, ਗੁਰੂ ਰਾਮਦਾਸ ਸਾਹਿਬ ਆਪਣੇ ਵੱਡੇ ਭਾਈ ਪ੍ਰਿਥੀ ਚੰਦ ਦੀਆਂ ਪਰਕਰਮਾ ਕਰ ਲੈਂਦੇ, ਮਹਾਂਦੇਵ ਦੀਆਂ ਪਰਕਰਮਾ ਕਰ ਲੈਂਦੇ, ਕਿਉਂ ਨਾ ਕੀਤੀਆਂ? ਤੁਖ ਮੈਂ ਬੜਾ ਹੈਰਾਨ ਹੁੰਨਾ ਵੀ ਗੁਰੂ ਨਾਨਕ ਵੀ ਤੁਹਾਡੀ ਨਜ਼ਰ ਦੇ ਅੰਦਰ ਦੋਸ਼ੀ, ਕਿਉਂਕਿ ਪਰਕਰਮਾ ਕਰਕੇ ਪੁੱਤਰਾਂ ਨੂੰ ਗਿਆਨ ਨਹੀਂ ਦਿੱਤਾ। ਇਹਦਾ ਮਤਲਬ ਉਹ ਪੁੱਤਰਾਂ ਨੂੰ ਦੇਣਾ ਨਹੀਂ ਸਨ ਚਾਹੁੰਦੇ। ਇਹਦਾ ਮਤਲਬ ਤੁਹਾਡੇ ਮੁਤਾਬਕ ਗੁਰੂ ਦੇ ਮਨ ਵਿੱਚ ਖੋਟ ਸੀ। ਨਾ ਗੁਰੂ ਨਾਨਕ ਸਾਹਿਬ ਨੇ ਗਿਆਨ ਦਿੱਤਾ, ਨਾ ਗੁਰੂ ਅੰਗਦ ਸਾਹਿਬ ਨੇ, ਨਾ ਗੁਰੂ ਅਮਰਦਾਸ ਸਾਹਿਬ ਨੇ, ਨਾ ਗੁਰੂ ਰਾਮਦਾਸ ਸਾਹਿਬ ਨੇ, ਨਾ ਗੁਰੂ ਅਰਜਨ ਸਾਹਿਬ ਨੇ, ਨਾ ਅੱਗੇ ਇਸ ਤਰ੍ਹਾਂ ਕਿਸੇ ਗੁਰੂ ਦੇ ਨਾਲ ਘਟਨਾ ਹੋਈ ਜਾਂ ਵਾਪਰੀ ਇਤਿਹਾਸ ਦੇ ਅੰਦਰ। ਖੈਰ, ਜੋ ਮੈਂ ਗੱਲ ਕਰ ਰਿਹਾ ਵੀ ਕੀ ਗੁਰੂ ਕੋਲ ਉਹ ਪਰਕਰਮਾ ਕਰਨ ਵਾਲਾ ਮੰਤਰ ਜਾਂ ਥਿਊਰੀ ਨਹੀਂ ਸੀ? ਉਹਨਾਂ ਨੇ ਕਿਉਂ ਇਦਾਂ ਨਾ ਕੀਤਾ? ਹੋਰ ਗੱਲ ਹੈ, ਗੱਲ ਇਹ ਹੈ ਵੀ ਤੁਸੀਂ ਕਰਨੀ ਹੈ ਕਿਸੇ ਨਾ ਕਿਸੇ ਪਖੰਡੀ ਸਾਧ ਦੀ ਮਹਿਮਾ। ਤੁਹਾਨੂੰ ਝੂਠ ਤਿਆਰ ਕਰਨਾ ਆਉਂਦਾ ਹੈ, ਲਫ਼ਜ਼ਾਂ ਦੀ ਪੋਸ਼ਾਕ ਬਣਾਉਣੀ ਆਉਂਦੀ ਹੈ, ਪਵਾਉਣੀ ਆਉਂਦੀ ਹੈ, ਤੇ ਲੋਕਾਂ ਨੂੰ gurbani ਦੀ ਸੂਝ ਨਹੀਂ ਹੈ। ਲੋਕ ਵਿਚਾਰੇ ਸਿਰ ਮਾਰ ਕੇ ਤੁਹਾਡੀਆਂ ਗੱਲਾਂ ਸੁਣ ਲੈਂਦੇ ਨੇ ਤੇ ਉਹਨਾਂ ਨੂੰ ਸੱਚ ਮੰਨ ਲੈਂਦੇ ਨੇ। ਚਲੋ ਮੈਂ ਤੁਹਾਡੀ ਗੱਲ ਨੂੰ ਵੱਡਾ ਕਰ ਦਿੰਦਾ ਵੀ ਭਾਈ ਵੀਰ ਸਿੰਘ ਨੂੰ ਕਿਸੇ ਸਾਧੂ ਨੇ ਪਰਕਰਮਾ ਕਰਕੇ ਗਿਆਨ ਦੇ ਦਿੱਤਾ ਹੋਵੇਗਾ। ਉਸ ਵਕਤ ਸਾਧੂਆਂ ਦੀ ਗਿਣਤੀ ਘੱਟ ਸੀ। ਅੱਜ ਤੇ ਸਾਧੂਆਂ ਦੀਆਂ ਡਾਰਾਂ ਫਿਰਦੀਆਂ ਨੇ, ਬ੍ਰਹਮ ਗਿਆਨੀਆਂ ਦੀਆਂ ਡਾਰਾਂ ਫਿਰਦੀਆਂ ਨੇ, ਇੱਟ ਪੁੱਟਿਆਂ, ਇੱਟ ਦੇ ਬਲਕਿ ਉੱਤੇ ਹੀ ਬੈਠੇ ਹੁੰਦੇ ਨੇ, ਇੱਟ ਪੁੱਟਿਆਂ ਵੀਹ ਵੀਹ ਨਿਕਲਦੇ ਨੇ। ਲੱਖਾਂ ਦੀ ਤਾਦਾਦ ਦੇ ਅੰਦਰ ਇਹ ਅਖੌਤੀ ਸਾਧ ਤੇ ਅਖੌਤੀ ਬ੍ਰਹਮ ਗਿਆਨ ਬ੍ਰਹਮ ਗਿਆਨੀਆਂ ਦੇ ਡੇਰੇ ਨੇ। ਅੱਜ ਕਿਸੇ ਬੰਦੇ ਨੂੰ ਸਾਹਮਣੇ ਖੜਾ ਕਰ ਲਓ, ਚੋਰ ਹੋਵੇ, ਉਚੱਕਾ ਹੋਵੇ, ਦੁਨੀਆ ਭਰ ਦਾ ਕਰਪਟ ਬੰਦਾ ਹੋਵੇ, ਬਲਕਿ ਸਗੋਂ ਤੁਹਾਨੂੰ ਖੁਦ ਚੈਲੰਜ ਕਰਨਾ ਚਾਹੀਦਾ ਹੈ ਵੀ ਜਿਹੜਾ ਮਰਜ਼ੀ ਦੁਨੀਆ ਵਿੱਚੋਂ ਬੰਦਾ ਲੱਭ ਕੇ ਲੈ ਆਓ, ਅਸੀਂ ਆਹ ਗੱਲ ਕਰਕੇ ਵਿਖਾਉਂਦੇ ਹਾਂ। ਕੈਮਰੇ ਲਾ ਲਓ, ਪੂਰੇ ਵਰਲਡ ਦੇ ਅੰਦਰ ਅੱਗ ਦੀ ਤਰ੍ਹਾਂ ਮਿੰਟ ਦੇ ਅੰਦਰ ਗੱਲ ਫੈਲ ਜਾਏਗੀ ਵੀ ਫਲਾਣੇ ਸਾਧ ਨੇ, ਫਲਾਣੇ ਬ੍ਰਹਮ ਗਿਆਨੀ ਨੇ ਆਹ ਚਮਤਕਾਰ ਕਰ ਦਿੱਤਾ ਹੈ। ਦੁਨੀਆ ਆਪਣੇ ਆਪ ਤੁਹਾਡੇ ਸ਼ਾਗਿਰਦ ਬਣ ਜਾਏਗੀ। ਤੁਹਾਡੇ ਡੇਰੇ ਤੇ ਪੈਰ ਰੱਖਣ ਦੀ ਥਾਂ ਨਹੀਂ ਮਿਲਣੀ, ਇੰਨੀ ਭੀੜ ਹੋ ਜਾਏਗੀ। ਕੁਛ ਕਰਕੇ ਵਿਖਾਓ। ਪਰ ਅੱਜ ਸਾਧੂਆਂ ਦੀ ਗਿਣਤੀ ਬੜੀ ਹੈ, ਅਖੌਤੀ ਸਾਧੂਆਂ ਦੀ, ਬ੍ਰਹਮ ਗਿਆਨੀਆਂ ਦੀ, ਪਰ ਉਹ ਪਰਕਰਮਾ ਕਰਕੇ ਗਿਆਨ ਦੇਣ ਵਾਲੀ ਜੁਗਤ ਕਿਸੇ ਕੋਲ ਵੀ ਨਹੀਂ। ਜੇ ਹੈ ਤਾਂ ਕੈਮਰੇ ਦੇ ਸਾਹਮਣੇ ਕਰਕੇ ਵਿਖਾ ਲਓ।
ਜੇ ਇਸ ਤਰ੍ਹਾਂ ਹੋ ਸਕਦਾ ਹੈ, ਦੂਸਰਾ ਨੁਕਤਾ ਮੈਂ ਸਵਾਲ ਵਜੋਂ ਤੁਹਾਡੇ ਸਾਹਮਣੇ ਰੱਖ ਰਿਹਾ ਵੀ ਜੇ ਇਸ ਤਰ੍ਹਾਂ ਹੋ ਸਕਦਾ ਹੈ ਤੇ ਫਿਰ ਗੁਰੂ ਨਾਨਕ ਸਾਹਿਬ ਜੀ ਨੂੰ ਆ ਬਾਣੀ ਰਚਨ ਦੀ ਕੀ ਲੋੜ ਸੀ? ਕੀ ਲੋੜ ਸੀ ਲੋਕਾਂ ਦੀ ਝੋਲੀ ਬਾਣੀ ਪਾਉਣ ਦੀ? ਬਾਣੀ ਪੜ੍ਹੋ, ਬਾਣੀ ਸਮਝੋ, ਬਾਣੀ ਦੇ ਅਕੋਰਡਿੰਗ ਚੱਲੋ, ਬਾਣੀ ਨੂੰ ਆਪਣੇ ਜੀਵਨ ਵਿੱਚ ਢਾਲੋ, ਅਪਲਾਈ ਕਰੋ, ਕੀ ਲੋੜ ਸੀ? ਫਿਰ ਤੇ ਕੋਈ ਵੀ ਗੁਰੂ ਸਾਹਿਬਾਂ ਦੇ ਕੋਲ ਜਾਂਦਾ ਤੇ ਉਹ ਪਰਕਰਮਾ ਗੁਰੂ ਸਾਹਿਬ ਕਰ ਲੈਂਦੇ, ਵਿਚਕਾਰ ਸੌ, ਪੰਜਾਹ ਹਜ਼ਾਰ, ਵੀਹ ਹਜ਼ਾਰ ਬੰਦਾ ਖੜਾ ਕਰ ਲੈਂਦੇ, ਇੱਕੋ ਵਾਰੀ ਪਰਕਰਮਾ ਕਰਦੇ ਸਾਰੇ ਬ੍ਰਹਮ ਗਿਆਨੀ ਬਣ ਜਾਣੇ ਸਨ। ਦੁਨੀਆ ਦੇ ਅੰਦਰ ਕੋਈ ਨਾ ਕਾਤਲ ਰਹਿਣਾ ਸੀ, ਨਾ ਚੋਰ, ਨਾ ਅਯਾਸ਼, ਨਾ ਬਦਮਾਸ਼ ਰਹਿਣਾ ਹੀ ਨਹੀਂ ਸੀ। ਬਾਣੀ ਕਿਉਂ ਉਚਾਰੀ ਪਾਤਸ਼ਾਹ ਨੇ? ਖੈਰ, ਜੇ ਇਦਾਂ ਗਿਆਨ ਹੋ ਸਕਦਾ ਹੈ ਤੇ ਫਿਰ ਚੰਗੇ ਕਰਮਾਂ ਦੀ ਲੋੜ ਕਿੱਥੇ ਬਚਦੀ ਹੈ? ਤੁਸੀਂ ਤੇ ਚੰਗੇ ਕਰਮਾਂ ਤੇ ਵੀ ਪਾਣੀ ਫੇਰਤਾ, ਤੁਸੀਂ ਤੇ ਬਾਣੀ ਰਚਨ ਵਾਸਤੇ ਵੀ ਇਹ ਸਿੱਧ ਕਰਤਾ ਵੀ ਇਹਦੀ ਲੋੜ ਨਹੀਂ ਸੀ, ਪਰਕਰਮਾਂ ਨਾਲ ਹੋ ਸਕਦਾ ਹੈ। ਜੇ ਇੱਕ ਮਿੰਟ ਲਈ ਮੰਨ ਵੀ ਲਿਆ ਜਾਏ ਵੀ ਇਦਾਂ ਹੁੰਦਾ ਹੈ, ਤੇ ਫਿਰ ਭਾਈ ਵੀਰ ਸਿੰਘ ਦਾ ਹਰ ਕਰਮ gurbani ਦੇ ਮੁਤਾਬਕ ਸਹੀ ਹੋਣਾ ਚਾਹੀਦਾ ਸੀ, ਜੋ ਬਹੁਤ ਸਾਰੇ ਕਰਮ ਨੇ ਜੋ gurbani ਦੇ ਅਨੁਸਾਰ ਨਹੀਂ ਨੇ। ਮੈਂ ਇੱਕ ਵੀਡੀਓ ਦੇ ਅੰਦਰ ਵੱਖਰੀ ਇਹ ਕਹਾਣੀ ਲਿਆਵਾਂਗਾ। ਅੱਜ ਸਿਰਫ ਇੰਨੀ ਗੱਲ ਕਹਿਣਾ ਵੀ ਕਿਸੇ ਨੂੰ ਨਾ ਪਰਕਰਮਾ ਕਰਕੇ ਗਿਆਨ ਦਿੱਤਾ ਜਾ ਸਕਦਾ ਹੈ, ਨਾ ਫੂਕ ਮਾਰ ਕੇ ਗਿਆਨ ਦਿੱਤਾ ਜਾ ਸਕਦਾ ਹੈ, ਨਾ ਪਾਣੀ ਵਿੱਚ ਮੰਤਰ ਘੋਲ ਕੇ ਪਿਆ ਕੇ ਗਿਆਨ ਦਿੱਤਾ ਜਾ ਸਕਦਾ ਹੈ, ਨਾ ਮਿੱਟੀ ਧੂੜ ਸਵਾਹ ਖਾ ਕੇ ਗਿਆਨ ਦਿੱਤਾ ਜਾ ਸਕਦਾ ਹੈ। ਜੇ ਗਿਆਨਵਾਨ ਬਣਨਾ ਹੈ ਤੇ ਬਾਣੀ ਪੜ੍ਹੋ, ਬਾਣੀ ਸਮਝੋ, ਫਿਰ ਤੁਹਾਨੂੰ ਪਤਾ ਲੱਗੇਗਾ ਗਿਆਨ ਕੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।